ਸਬਜ਼ੀ ਦੇ ਰੇਟ ਵੇਖ ਰਹੇ ਆ ਕਿ ਦਿਨੋਂ ਦਿਨ ਵੱਧਦੇ ਜਾ ਰਹੇ ਆ, ਕਿੰਨਾ ਕੁ ਅਸਰ ਪੈਂਦਾ ਵਾ ਆਮ ਲੋਕਾਂ ਦੀ ਜੇਬ ਤੇ?
ਬਹੁਤ ਜ਼ਿਆਦਾ ਅਸਰ ਪੈਂਦਾ ਜੀ। ਹੁਣ ਮੈਂ ਸਬਜ਼ੀ ਲੈਣੀ ਸੀ, ਟਮਾਟਰ ਲੈਣੇ ਸੀਗੇ, ਕਿਲੋ ਲੈਣੇ ਸੀ ਤੇ ਸੱਠ ਰੁਪਏ ਕਿਲੋ ਸੁਣਾਏ ਆ ਉਹਨਾਂ ਤੇ, ਅੱਧਾ ਕਿਲੋ ਲੈ ਲਏ।
ਕਹਿੰਦੇ ਕਿ ਪਿੱਛੋਂ ਬਾਰਿਸ਼ਾਂ ਕਰਕੇ ਸਬਜ਼ੀ ਨਹੀਂ ਆ ਰਹੀ, ਉਹਦੇ ਕਰਕੇ ਰੇਟ ਵਧੇ ਆ, ਪਰ ਇੰਨੇ ਵੀ ਰੇਟ ਨਹੀਂ ਵਧਣੇ ਚਾਹੀਦੇ ਜਿੰਨੇ ਰੇਟ ਵਧ ਗਏ ਆ। ਮਹਿੰਗਾਈ ਨਹੀਂ ਹੋਣੀ ਚਾਹੀਦੀ। ਲੋਕਾਂ ਦੀ ਮਤਲਬ ਕਿ ਬਹੁਤ ਜ਼ਿਆਦਾ ਜਿਹੜੀ ਹੈ ਕਿ ਜੇਬ ਤੋਂ ਬਾਹਰ ਹੀ ਹੋ ਗਿਆ।
ਨਿੰਬੂ ਪੁੱਛੇ ਆਂਦੇ ਆ ਡੇਢ ਸੌ ਰੁਪਏ ਕਿਲੋ, ਆਲੂ ਤੀਹ ਰੁਪਏ ਕਿਲੋ, ਪਿਆਜ਼ ਪੰਜਾਹ ਰੁਪਏ ਕਿਲੋ, ਬੈਂਗਣ ਪੰਜਾਹ ਰੁਪਏ ਕਿਲੋ। ਹਰ ਚੀਜ਼ ਨੂੰ ਅੱਗ ਲੱਗੀ ਹੈ।
ਚਲੋ ਜਿੱਦਾਂ ਲੋਕਲ ਸਬਜ਼ੀ ਚੱਲੂਗੀ ਨਾ ਆਪਣੀ ਪੰਜਾਬ ਦੀ, ਉਦੋਂ ਸਸਤੀ ਹੋ ਜਾਂਦੀ ਹੈ, ਤੇ ਜਦੋਂ ਮਤਲਬ ਸਟੋਰ ਤੋਂ ਆਊਗੀ ਨਾ ਨਿਕਲ ਕੇ, ਫਿਰ ਉਹ ਆਪਣੀ ਮਰਜ਼ੀ ਨੂੰ ਭਾਅ ਲਾਉਂਦੇ, ਜਿਹੜਾ ਆੜ੍ਹਤੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਲਾਉਂਦੇ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਲਗਾਤਾਰ ਤੁਸੀਂ ਵੇਖਿਆ ਕਿ ਗਰਮੀ ਦਾ ਕਹਿਰ ਪਿਆ ਤੇ ਲੋਕਾਂ ਨੇ ਵਿੱਚ ਹਾਹਾਕਾਰ ਮਚ ਗਈ ਤੇ ਪਰਮਾਤਮਾ ਅਗਾੜੀ ਅਰਦਾਸ ਕੀਤੀ ਕਿ ਬਾਰਿਸ਼ਾਂ ਸ਼ੁਰੂ ਹੋਣ, ਪਰ ਬਾਰਿਸ਼ਾਂ ਸ਼ੁਰੂ ਹੋਈਆਂ ਤੇ ਬਾਰਿਸ਼ਾਂ ਸ਼ੁਰੂ ਹੁੰਦਿਆਂ ਸਾਰੇ ਜਿਹੜੇ ਸਬਜ਼ੀਆਂ ਦੇ ਰੇਟ ਨੇ ਉਹ ਅਸਮਾਨ ਨੂੰ ਛੂਹਣ ਲੱਗ ਪਏ ਨੇ। ਜੇ ਗੱਲ ਕਰੀਏ ਅੱਜ ਦੀ ਰੇਟ 'ਚ ਤੇ ਸਬਜ਼ੀਆਂ ਦੇ ਦਿਨ ਦ- ਰੇਟ ਨੇ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਜਿਹੜੀ ਵੀਹ ਰੁਪਏ ਵਾਲੀ ਸਬਜ਼ੀ ਸੀ ਉਹ ਇਸ ਵੇਲੇ ਸੱਠ ਰੁਪਏ ਪਹੁੰਚ ਚੁੱਕੀ ਆ। ਜੇ ਟਮਾਟਰਾਂ ਦੀ ਗੱਲ ਕਰੀਏ, ਵੀਹ ਰੁਪਏ ਤੋਂ ਇਸ ਵੇਲੇ ਉਹ ਸੱਠ ਰੁਪਏ ਪਹੁੰਚ ਚੁੱਕੇ ਨੇ। ਜੇ ਗੋਭੀ ਦੀ ਗੱਲ ਕਰੀਏ ਤੇ ਗੋਭੀ ਜਿਹੜੀ ਕਿਸਾਨਾਂ ਦੀ ਗੋਭੀ ਸੀ ਦਸ ਪੰਦਰਾਂ ਰੁਪਏ ਵਿਕਦੀ ਸੀ, ਪਰ ਅੱਜ ਜਿਹੜੀ ਸਟੋਰਾਂ ਦੀ ਗੋਭੀ ਆ ਉਹ ਸੱਤਰ ਤੋਂ ਅੱਸੀ ਰੁਪਏ ਵਿਕਦੀ ਨਜ਼ਰ ਆਉਂਦੀ ਆ। ਬਾਜ਼ਾਰ ਤੋਂ ਅਸੀਂ ਮੌਜੂਦ ਹਾਂ, ਜਿਸ ਤਰ੍ਹਾਂ ਇਹ ਵੇਖ ਰਹੇ ਹੋ ਕੋਈ ਦੁਕਾਨਦਾਰ ਵੱਲੋਂ ਲਗਾਤਾਰ ਸਬਜ਼ੀਆਂ ਤੋਂ ਸਵੇਰ ਤੋਂ ਲਗਾ ਕੇ ਤੇ ਸਬਜ਼ੀਆਂ ਬੈਠੀਆਂ ਜਾਂਦਾ, ਪਰ ਕਸਟਮਰ ਨੂੰ ਕਿਤੇ ਨਾ ਕਿਤੇ ਸਬਜ਼ੀ ਖਰੀਦਣੀ ਮੁ- ਮੁਸ਼ਕਲ ਹੋਈ ਆ। ਘਰਾਂ ਦੇ ਜਿਹੜੇ ਬਜਟ ਵਿਗੜ ਚੁੱਕੇ ਨੇ। ਜਿਸ ਤਰੀਕੇ ਨਾਲ ਜਿਹੜਾ ਕਸਟਮਰ ਕਿਲੋ ਦੋ ਕਿਲੋ ਸਬਜ਼ੀ ਲੈਂਦਾ ਸੀ, ਹੁਣ ਪਾਈਆ ਅੱਧਾ ਕਿਲੋ ਨਾਲ ਕਿਤੇ ਲੈ ਕੇ ਗੁਜ਼ਾਰਾ ਕਰਦਾ ਨਜ਼ਰ ਆਉਂਦਾ। ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਮਾਤਾ ਜੀ, ਸਬਜ਼ੀ ਲਈ ਆ, ਕਿੰਨੀ ਕੁ ਮਹਿੰਗੀ ਆ ਜੀ?
ਹੁਣ ਤੁਹਾਡੇ ਸਾਹਮਣੇ ਲਈ ਜੇ ਕਿੰਨੀ ਕੁ ਪਈ। ਮੈਂ ਇਕੱਲੀ ਵਿਚਾਰੀ ਨੇ ਕੀ ਖਾਣਾ ਤੇ ਕੀ ਛੱਡਣਾ।
ਕਿੰਨੀ ਕੀ? ਅੱਛਾ, ਕਿੰਨਾ ਕੁ ਅਸਰ ਪਿਆ ਜਦੋਂ ਰੋਜ਼ ਲੈਂਦੇ ਹੋ ਸਬਜ਼ੀ, ਅੱਜ ਕਿੰਨਾ ਕੁ ਅਸਰ ਪਿਆ?
ਅਸਰ ਤੇ ਫਿਰ ਜਦੋਂ ਕਮਾਉਣ ਵਾਲਾ ਕੋਈ ਨਹੀਂ ਤੇ ਅਸਰ ਤੇ ਪੈਂਦਾ ਹੀ ਹੈ। ਉਹ ਤੇ ਦਸਾਂ ਰੁਪਈਆਂ ਦਾ ਵੀ ਪੈਂਦਾ। ਇਸ ਤੋਂ ਵੱਧ ਹੋਰ ਕੋਈ ਗੱਲ ਮੇਰੇ ਕੋਲ ਨਹੀਂ।
ਠੀਕ ਹੈ, ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ, ਲਗਾਤਾਰ ਜਿਸ ਤਰੀਕੇ ਨਾਲ ਸਬਜ਼ੀ ਲੈਣ ਲਈ ਇੱਥੇ ਪਹੁੰਚੇ ਨੇ। ਹਾਂਜੀ, ਕੋਈ ਕੀ ਕਹਿਣਾ ਚਾਹੁੰਦੇ ਹੋ? ਸਬਜ਼ੀ ਦੇ ਰੇਟ ਵੇਖ ਰਹੇ ਆ ਕਿ ਦਿਨੋਂ ਦਿਨ ਵੱਧਦੇ ਜਾ ਰਹੇ ਆ, ਕਿੰਨਾ ਕੁ ਅਸਰ ਪੈਂਦਾ ਵਾ ਆਮ ਲੋਕਾਂ ਦੀ ਜੇਬ ਤੇ?
ਬਹੁਤ ਜ਼ਿਆਦਾ ਅਸਰ ਪੈਂਦਾ ਜੀ। ਹੁਣ ਮੈਂ ਸਬਜ਼ੀ ਲੈਣੀ ਸੀ, ਟਮਾਟਰ ਲੈਣੇ ਸੀਗੇ, ਕਿਲੋ ਲੈਣੇ ਸੀ ਤੇ ਸੱਠ ਰੁਪਏ ਕਿਲੋ ਸੁਣਾਏ ਆ ਉਹਨਾਂ ਤੇ, ਅੱਧਾ ਕਿਲੋ ਲੈ ਲਿਆ। ਤੇ ਇਹ ਟ- ਅਹ ਪਿਆਜ਼ ਆ, ਪਿਆਜ਼ ਬਹੁਤ ਮਹਿੰਗਾ। ਮੇਨ ਚੀਜ਼ ਇਹ ਆ ਵੀ ਜਦੋਂ ਚੀਜ਼ ਸਟੋਰ 'ਚ ਚੱਲ ਜਾਂਦੀ ਆ ਨਾ, ਉਹ ਬਦੋ ਬਦੀ ਮਹਿੰਗੀ ਹੋ ਜਾਂਦੀ। ਸਰਕਾਰ ਨੂੰ ਚਾਹੀਦਾ ਵੀ ਜੇ ਸਬਜ਼ੀ ਮੰਡੀ ਤੋਂ ਜਿਹੜੀ ਚੀਜ਼ ਆਉਂਦੀ ਆ, ਉਹਦੇ ਉੱਤੇ ਫਿਕਸ ਪ੍ਰੋਫਿਟ ਹੋਵੇ ਰੇਹੜੀ ਵਾਲਿਆਂ ਨੂੰ, ਦੁਕਾਨ ਵਾਲਿਆਂ ਨੂੰ, ਪੰਜ ਜਾਂ ਦਸ ਰੁਪਏ ਜੋ ਵੀ ਲਾਉਣਾ। ਜੇ ਚਾਲੀ ਰੁਪਏ ਦੀ ਸਬਜ਼ੀ ਉਤੋਂ ਮਿਲਦੀ ਹੈ ਕਿਲੋ ਦੇ ਹਿਸਾਬ ਨਾਲ ਮੰਡੀ ਚੋਂ, ਤੇ ਇੱਥੇ ਫਿਰ ਸੱਠ ਰੁਪਏ ਅਗਲੇ ਵੇਚਦੇ ਨੇ, ਵੀਹ ਰੁਪਏ ਇੱਕਦਮ ਪੈ ਗਿਆ। ਉਹ ਲੋਡ ਜਿੰਨਾ ਵੀ ਆ ਉਹ ਸਾਡੇ ਸਿਰ ਤੇ, ਖਰੀਦਦਾਰ ਦੇ ਸਿਰ ਤੇ ਪੈਂਦਾ।
ਲਗਾਤਾਰ ਜਿਸ ਤਰੀਕੇ ਨਾਲ ਦੇਖਦੇ ਆਪਾਂ ਵੀ ਕਿਸਾਨਾਂ ਦੀ ਜਦੋਂ ਸਬਜ਼ੀ ਆਉਂਦੀ ਹੈ, ਕਿਤੇ ਨਾ ਕਿਤੇ ਖੇਤਾਂ 'ਚ ਜਦੋਂ ਸਬਜ਼ੀ ਆਉਂਦੀ ਉਹ ਦਸ ਵੀਹ ਰੁਪਏ ਕਿਲੋ ਹੁੰਦੀ ਆ। ਇਹੀ ਜਿਹੜੇ ਟਮਾਟਰ ਸੀ ਉਹ ਸੜਕਾਂ ਤੇ ਕਿਸਾਨਾਂ ਨੇ ਸੁੱਟੇ। ਪਿਛਲੇ ਸਾਲ ਵੀ ਤੁਸੀਂ ਦੇਖਿਆ ਕਿ ਇੱਕ ਬਹੁਤ ਕਾਲ ਪੈ ਗਿਆ, ਬਿੱਲ ਬੁਰਾ ਹਾਲ ਹੋ ਗਿਆ, ਜਿਹੜੇ ਕਿਸਾਨਾਂ ਨੂੰ ਸੁੱਟਣੇ ਪਏ, ਦੋ ਰੁਪਏ ਰੇਟ ਰਹਿ ਗਿਆ ਸੀਗਾ। ਗੋਭੀ ਦਾ ਬੁਰਾ ਹਾਲ ਹੋਇਆ, ਮਟਰਾਂ ਦਾ ਬੁਰਾ ਹਾਲ ਹੋਇਆ, ਚਾਰ ਪੰਜ ਰੁਪਏ ਮਟਰ ਵਿਕੇ ਨੇ, ਪਰ ਅਜਿਹੀ ਚੀਜ਼ਾਂ ਸਟੋਰਾਂ ਦੀਆਂ ਮਹਿੰਗੀਆਂ ਮਿਲਦੀਆਂ ਪਈਆਂ।
ਵੇਖੋ ਜੀ, ਜਦੋਂ ਤੇ ਜ਼ਿਮੀਂਦਾਰ ਦੇ ਕੋਲ ਹੁੰਦੀ ਆ, ਆਲੂਆਂ ਦੀ ਇੰਨੀ ਮਾੜੀ ਇਹੋ ਜਿਹੀ ਹੁੰਦੀ ਆ ਵੀ ਇੱਕ ਸੌ ਸੱਠ ਰੁਪਏ ਦਾ ਤੋੜਾ ਚਾਲੀ ਰੁਪਏ ਵਾਲਾ, ਚਾਲੀ ਕਿਲੋ ਵਾਲਾ ਸਾਨੂੰ ਮਿਲ ਜਾਂਦਾ ਮੰਡੀ ਚੋਂ ਜਦੋਂ ਲੈਣ ਜਾਂਦੇ ਆ। ਟਮਾਟਰ ਜਿਹੜਾ ਉਹਦਾ ਵੀ ਰੇਟ ਬੜਾ ਡਾਊਨ ਹੁੰਦਾ, ਗੋਭੀ ਦਾ ਵੀ ਡਾਊਨ ਹੁੰਦਾ। ਜਦੋਂ ਸਟੋਰ ਦੇ ਵਿੱਚ ਚੀਜ਼ ਚਲੇ ਜਾਂਦੀ ਆ ਤੇ ਸਟੋਰ ਚੋਂ ਨਿਕਲਦੀ ਆ ਤੇ ਉਹਦਾ ਹੀ ਰੇਟ ਜਿਹੜਾ ਵਾ ਦੂਣਾ ਦੂਣੀ ਹੋ ਜਾਂਦਾ। ਜਿਹੜੀ ਮਾਰਕੀਟ ਸਾਨੂੰ ਚਾਲੀ ਰੁਪਏ ਮਿਲਦੀ ਆ, ਉਹਦਾ ਅੱਸੀ ਰੁਪਏ ਹੋ ਜਾਂਦਾ। ਜਿੱਦਾਂ ਕਿ ਗੋਭੀ ਦਾ ਰੇਟ ਜਿਹੜਾ ਉਹ ਸੱਤਰ ਰੁਪਏ ਹੋ ਗਿਆ। ਹਰ ਚੀਜ਼ ਜਿਹੜੀ ਉਹ ਮਹਿੰਗੀ ਹੋ ਜਾਂਦੀ ਹੈ। ਇਹਦਾ ਜੋ ਵੀ ਆ, ਸਰਕਾਰ ਨੂੰ ਚਾਹੀਦਾ ਵੀ ਇਹਦੇ ਫਿਕਸ ਰੇਟ ਕੀਤੇ ਜਾਣ, ਸਟੋਰ ਚੋਂ ਹੀ ਨਿਕਲਦੀ ਹੈ ਉਹਦਾ ਰੇਟ ਵਧਿਆ ਜਾਵੇ। ਵੀ ਜੇ ਸਟੋਰ ਚੋਂ ਅੱਜ ਤੇ ਇਹਨਾਂ ਨੇ ਇੰਨੇ ਨੂੰ ਖਰੀਦੀ ਹੈ ਤੇ ਇੰਨਾ ਸਟੋਰ ਦਾ ਦਸ ਰੁਪਏ ਖਰਚਾ ਪੈ ਗਿਆ ਜੇ ਪੰਦਰਾਂ ਪੈ ਗਿਆ, ਉਸ ਹਿਸਾਬ ਨਾਲ ਸਾਨੂੰ ਦਿੱਤਾ ਜਾਏ। ਆਪੇ ਜਿਹੜੀ ਰੇਹੜੀ ਦੇ ਉੱਤੇ ਸਾਨੂੰ ਚੀਜ਼ ਜਿਹੜੀ ਉਹ ਸਸਤੀ ਮਿਲੇ। ਹਾਂਜੀ।
ਠੀਕ ਹੈ ਜੀ, ਸਾਡੇ ਨਾਲ ਹੋਰ ਵੀ ਇੱਥੇ ਲੋਕ ਮੌਜੂਦ ਨੇ। ਜਿਸ ਤਰੀਕੇ ਨਾਲ ਅ ਵੀਰ ਜੀ ਸਬਜ਼ੀ ਖਰੀਦਣ ਆਏ ਹੋ, ਕਿੰਨਾ ਕੁ ਅਸਰ ਪੈ ਰਿਹਾ ਸਬਜ਼ੀ ਤੇ ਤੁਸੀਂ ਖਰੀਦ ਰਹੇ ਹੋ? ਮਹਿੰਗਾਈ ਦਿਨੋਂ ਦਿਨ ਵੱਧਦੀ ਜਾਂਦੀ ਹੈ, ਜਿਸ ਤਰੀਕੇ ਨਾਲ ਬਾਰਿਸ਼ਾਂ ਹੋਈਆਂ ਨੇ, ਬਾਰਿਸ਼ਾਂ ਤੋਂ ਬਾਅਦ ਸਬਜ਼ੀ ਤੇ ਖਾਸਾ ਅਸਰ ਪਿਆ, ਕਿੰਨਾ ਕੁ ਅਸਰ ਲੱਗਦਾ ਜੇਬਾਂ ਤੇ ਪਿਆ ਹੈ?
ਬਹੁਤ ਜ਼ਿਆਦਾ ਅਸਰ ਪਿਆ ਸਬਜ਼ੀ ਦੇ। ਸਬਜ਼ੀ ਬਹੁਤ ਮਹਿੰਗਾਈ ਆ। ਸਰਦੀਆਂ 'ਚ ਵੀ ਰੇਟ ਜਿਹੜੇ ਆ ਇੰਨੇ ਡਾਊਨ ਨਹੀਂ ਹੋਏ, ਪਰ ਹੁਣ ਤੇ ਜਿਹੜੀ ਆ ਅਖੀਰ ਹੀ ਹੋ ਗਈ ਆ। ਬਾਰਿਸ਼ਾਂ ਕਰਕੇ ਲਾ ਲਓ, ਇਹ ਕਹਿੰਦੇ ਕਿ ਪਿੱਛੋਂ ਬਾਰਿਸ਼ਾਂ ਕਰਕੇ ਸਬਜ਼ੀ ਨਹੀਂ ਆ ਰਹੀ, ਉਹਦੇ ਕਰਕੇ ਰੇਟ ਵਧੇ ਆ, ਪਰ ਇੰਨੇ ਵੀ ਰੇਟ ਨਹੀਂ ਵਧਣੇ ਚਾਹੀਦੇ ਜਿੰਨੇ ਰੇਟ ਵਧ ਗਏ ਆ। ਤੇ ਬਾਕੀ ਹੈ ਕਿ ਸਰਕਾਰ ਅੱਗੇ ਵੀ ਆਪਣੀ ਅਪੀਲ ਆ, ਬੇਨਤੀ ਆ ਵੀ ਇਹ ਕੁਛ ਨਾ ਕੁਛ ਹੱਲ ਕਰਨਾ ਚਾਹੀਦਾ। ਇੰਨੀ ਮਹਿੰਗਾਈ ਆ, ਆਲੂਆਂ ਦਾ ਰੇਟ ਬਹੁਤ ਜ਼ਿਆਦਾ ਹੋ ਗਿਆ। ਆਲੂ ਜਿਸ ਤਰ੍ਹਾਂ ਮੰਨ ਲਓ ਦਸ ਬਾਰਾਂ ਰੁਪਏ ਕਿਲੋ ਹੁੰਦੇ ਸੀ, ਹੁਣ ਤੀਹ ਪੈਂਤੀ ਰੁਪਏ ਕਿਲੋ ਦੇ ਆਲੂਆਂ ਦਾ ਰੇਟ ਹੀ ਹੋ ਗਿਆ। ਤੇ ਇੰਨੀ ਮਹਿੰਗਾਈ ਨਹੀਂ ਹੋਣੀ ਚਾਹੀਦੀ। ਲੋਕਾਂ ਦੀ ਮਤਲਬ ਕਿ ਬਹੁਤ ਜ਼ਿਆਦਾ ਜਿਹੜੀ ਹੈ ਕਿ ਜੇਬ ਤੋਂ ਬਾਹਰ ਹੀ ਹੋ ਗਿਆ ਕੰਮ।
ਅੱਜ ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਡੇਲੀ ਆਉਂਦੇ ਹੋ, ਸਬਜ਼ੀ ਖਰੀਦਦੇ ਹੋ, ਅੱਜ ਫੇਰ ਖਰੀਦਣ ਆਏ ਹੋ, ਕਿੰਨਾ ਕੁ ਅਸਰ ਹੈ ਜੀ?
ਸਬਜ਼ੀ ਤੇ ਹੁਣ ਵੀ ਹੁਣ ਵੀ ਖਰੀਦਣ ਹੀ ਆਇਆ ਜੀ। ਨਿੰਬੂ ਪੁੱਛੇ, ਆਂਦੇ ਆ ਡੇਢ ਸੌ ਰੁਪਏ ਕਿਲੋ, ਆਲੂ ਤੀਹ ਰੁਪਏ ਕਿਲੋ, ਪਿਆਜ਼ ਪੰਜਾਹ ਰੁਪਏ ਕਿਲੋ, ਬੈਂਗਣ ਪੰਜਾਹ ਰੁਪਏ ਕਿਲੋ। ਹਰ ਚੀਜ਼ ਨੂੰ ਅੱਗ ਲੱਗੀ ਹੈ। ਇਹ ਰਸੋਈ ਦਾ ਇੰਨਾ ਬਜਟ ਖਰਾਬ ਹੋਇਆ ਪਿਆਰ ਕਾਂ ਬੀਬੀਆਂ ਵੀ ਵਿਚਾਰੀਆਂ ਜਿੱਥੇ ਕਿਲੋ ਵਰਤਣੀ ਚੀਜ਼, ਉੱਥੇ ਅੱਧੇ ਪਈਏ ਨਹੀਂ ਗੁਜ਼ਾਰਾ ਕਰਨ ਡਈਆਂ। ਬਹੁਤ ਮਾੜਾ ਹਾਲ ਹੋਇਆ। ਇਹ ਤੇ ਸਬਜ਼ੀਆਂ ਤੇ ਚਲੋ ਬਾਰਿਸ਼ ਕਰਕੇ ਅਸੀਂ ਆਨੇ ਆ ਕਿ ਸਬਜ਼ੀ ਥੋੜ੍ਹੀ ਕੁ ਘੱਟ ਆਉਂਦੀ ਆ, ਪਰ ਘੱਟ ਤੇ ਆਉਂਦੀ ਆ, ਪਰ ਰੇਟ ਉਹਦਾ ਨਿਯਮ ਨਾਲ ਚਾਹੀਦਾ। ਇਹ ਨਹੀਂ ਕਿ ਮੰਡੀ 'ਚ ਚਾਲੀ ਆਉਂਦੀ ਆ, ਇੱਥੇ ਸੱਠ ਸੱਤਰ ਰੁਪਈਏ ਜਦੋਂ ਆ ਜਾਂਦੀ ਆ, ਤੇ ਜਿਹੜਾ ਗਲੀਆਂ 'ਚ ਲੈ ਕੇ ਜਾਂਦਾ ਉਹ ਅੱਸੀ ਨੱਬੇ ਵੇਚਦਾ। ਇਹ ਥੋੜ੍ਹਾ ਕੁ ਕੰਟਰੋਲ ਹੋਣਾ ਚਾਹੀਦਾ।
ਆਮ ਆਸ- ਇਨਸਾਨ ਵਾਸਤੇ ਕਿੰਨਾ ਕੁ ਔਖਾ ਹੋਏਗਾ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਪੈਨਸ਼ਨਰ ਹੋ, ਤੁਸੀਂ ਐਡਜਸਟ ਕਰ ਲਿਆ, ਲੈ ਲਿਆ, ਪਰ ਆਮ ਜਿਹੜਾ ਬੰਦਾ ਦੋ ਤਿੰਨ ਸੌ ਪੰਜ ਸੌ ਕਮਾਉਂਦਾ ਹੈ, ਉਹਦੇ ਵਾਸਤੇ ਕਿੰਨਾ ਕੁ ਔਖਾ ਸਬਜ਼ੀ ਖਰੀਦਣਾ?
ਉਹ ਉਹਦੇ ਵਾਸਤੇ ਤੇ ਬਹੁਤ ਹੀ ਜ਼ਿਆਦਾ। ਉਹ ਵਿਚਾਰਾ ਉਹ ਸਬਜ਼ੀ ਖਾਏਗਾ ਕੀ? ਦਾਲ ਡੇਢ ਸੌ ਰੁਪਈਏ ਕਿਲੋ ਆ, ਦਾਲ ਵੀ ਨਹੀਂ ਖਾ ਸਕਦਾ। ਮਾੜੇ ਬੰਦੇ ਨੂੰ ਤੇ ਆ ਜਿਹੜਾ ਪੰਜਾਹ ਸੱਠ ਸੱਤਰ ਰੁਪਈਏ ਖਰਚਣੇ ਆ, ਕਿਲੋ ਪਰਿਵਾਰ 'ਚ ਸਬਜ਼ੀ ਮਾਮੂਲੀ ਲੱਗ ਜਾਂਦੀ ਹੈ। ਇਹਨੇ ਕਰਕੇ ਥੋੜ੍ਹਾ ਕੰਟਰੋਲ ਚਾਹੀਦਾ ਸਰਕਾਰਾਂ ਦਾ।
ਸਰਕਾਰਾਂ ਨੂੰ ਕੀ ਕਰਨਾ ਚਾਹੀਦਾ?
ਸਰਕਾਰਾਂ ਨੂੰ ਚਾਹੀਦਾ ਕਿ ਇਹ 'ਤੇ ਕੰਟਰੋਲ ਕਰਨ। ਜੇ ਮੰਡੀ 'ਚੋਂ ਜੋ ਭਾਅ ਨਿਕਲਦੀ ਆ, ਪੰਜ ਦਸ ਰੁਪਈਏ ਪਰਸੈਂਟ ਇਹਨਾਂ ਦਾ ਮੁਨਾਫਾ ਦੇ ਕੇ ਤੇ ਉਹ ਹਿਸਾਬ ਨਾਲ ਵੇਚਣ। ਜੇ ਉੱਥੋਂ ਚਾਲੀ ਆਉਂਦੀ ਆ ਸੱਤਰ, ਤੇ ਸੱਤਰਾਂ ਵਾਲੇ ਅੱਗੇ ਨੱਬੇ ਵੇਚ ਲੈਂਦੇ ਆ ਗਲੀਆਂ 'ਚ ਜਾ ਕੇ।
ਸਾਡੇ ਨਾਲ ਤੇ ਦੁਕਾਨਦਾਰ ਵੀ ਮੌਜੂਦ ਨੇ ਲਗਾਤਾਰ। ਅਹ ਹਾਂਜੀ ਵੀਰ, ਕੀ ਨਾਂ ਹੈ ਜੀ?
ਸਰ, ਮੇਰਾ ਨਾਮ ਮੁਹੰਮਦ ਜਾਵੇਦ ਸਰ।
ਲੋਕ ਕਹਿ ਰਹੇ ਨੇ ਕਿ ਸਬਜ਼ੀ ਮਹਿੰਗੀ ਹੁੰਦੀ ਜਾਂਦੀ ਹੈ ਦਿਨੋ ਦਿਨ, ਪਰ ਦੁਕਾਨਦਾਰ ਜ਼ਿਆਦਾ ਰੇਟ ਮਹਿੰਗੇ ਕਰਕੇ ਵੇਚਦੇ ਨੇ। ਕਿੰਨਾ ਕੁ ਅਸਰ ਹੈ?
ਸਰ, ਅਸਰ ਤਾਂ ਵੇਖੋ, ਜੇ ਪਿੱਛੇ ਥੋੜੀ ਜਿਹੀ ਰੇਟ ਤੇਜ਼ ਆਊਗਾ ਨਾ, ਤਾਂ ਆਪਾਂ ਵੀ ਇਸ ਰੇਟ ਤੇਜ਼ ਕਰਕੇ ਵੇਚਣੀ ਪੈਣੀ, ਸਾਡੀ ਮਜਬੂਰੀ ਬਣ ਜਾਂਦੀ ਹੈ। ਦਿਨੋਂ ਦਿਨ ਮਤਲਬ ਜਦ ਅੱਜ ਦਸ ਰੁਪਏ ਹੀ ਜਿਹੜੀ ਚੀਜ਼ ਮਹਿੰਗੀ ਸੀ, ਉਹ ਕੱਲ ਫਿਰ ਦਸ ਹੋ ਜਾਂਦੀ, ਫਿਰ ਦਸ ਵੱਧ ਜਾਂਦੀ ਹੈ। ਤੇ ਸਾਡੇ ਨੇ ਜਿਹੜਾ ਗਾਹਕ ਕੱਲ ਲੈ ਕੇ ਜਾਂਦਾ ਤੇ ਸਾਨੂੰ ਫਿਰ ਪੁੱਛਦਾ ਆਣਗੇ, ਕੱਲ ਆਹ ਰੇਟ ਹੀ ਤੇ ਅੱਜ ਆਹ ਰੇਟ ਹੀ, ਤੇ ਆਪਣੀ ਮਰਜ਼ੀ ਨਾਲ ਤੁਸੀਂ ਰੇਟ ਵਧਾਉਂਦੇ, ਸਾਡੀ ਵੀ ਮਜਬੂਰੀ ਹੈਗੀ।
ਇਸ ਤਰੀਕੇ ਨਾਲ ਟਮਾਟਰਾਂ ਦਾ ਰੇਟ ਮਹਿੰਗਾ ਹੋ ਗਿਆ, ਗੋਭੀ ਜਿਹੜੀ ਇਸ ਵੇਲੇ ਸੱਤਰ ਅੱਸੀ ਰੁਪਏ ਕਰੀਬ ਪਹੁੰਚ ਚੁੱਕੀ ਆ। ਕੀ ਲੱਗਦਾ ਕਿ ਇਹ ਜਦੋਂ ਪੰਜਾਬ ਦੀ ਸਬਜ਼ੀ ਆਉਂਦੀ ਹੈ, ਲ- ਕਿਸਾਨਾਂ ਦੀ ਸਬਜ਼ੀ ਆਉਂਦੀ ਹੈ ਤਾਂ ਸਸਤੀ ਹੁੰਦੀ ਆ, ਪਰ ਜਦੋਂ ਸਟੋਰਾਂ ਦੀ ਸਬਜ਼ੀ ਆਉਂਦੀ ਹੈ ਉਦੋਂ ਰੇਟ ਵੱਧ ਜਾਂਦੇ?
ਸਰ, ਇਹ ਮਤਲਬ ਜਿੱਦਾਂ ਲੋਕਲ ਸਬਜ਼ੀ ਚੱਲੂਗੀ ਨਾ ਆਪਣੀ ਪੰਜਾਬ ਦੀ, ਉਦੋਂ ਸਸਤੀ ਹੋ ਜਾਂਦੀ ਹੈ, ਤੇ ਜਦੋਂ ਮਤਲਬ ਸਟੋਰ ਤੋਂ ਆਊਗੀ ਨਾ ਨਿਕਲ ਕੇ, ਫਿਰ ਉਹ ਆਪਣੀ ਮਰਜ਼ੀ ਨੂੰ ਭਾਅ ਲਾਉਂਦੇ, ਜਿਹੜਾ ਆੜ੍ਹਤੀ ਉਹਨਾਂ ਨੇ ਆਪਣੀ ਮਰਜ਼ੀ ਨੂੰ ਲਾਉਂਦੇ ਨੇ। ਤੇ ਮਤਲਬ ਸਟੋਰ ਦੀ ਸਟੋਰ ਦੀ ਮਤਲਬ ਫਰਕ ਪੈਂਦਾ, ਦੁੱਗਣਾ ਤਿੱਗਣਾ ਰੇਟ ਹੋ ਜਾਂਦਾ ਸਟੋਰ ਵਾਲੀ ਸਬਜ਼ੀ ਦਾ।
ਕੀ ਚਾਹੀਦਾ ਇਹਦੇ ਵਾਸਤੇ ਕੋਈ ਸਿਸਟਮ ਬਣ?
ਸਰ, ਇਹਦਾ ਮਤਲਬ ਲਿਮਿਟ ਹੋਣੀ ਚਾਹੀਦੀ ਬਈ ਯਾਰ, ਜਦੋਂ ਸਟੋਰ 'ਚ ਨਿਕਲਿਆ ਨਾ, ਮਾਰਜਨ ਘੱਟ ਤੋਂ ਘੱਟ ਦਸ ਰੁਪਏ ਹੋਵੇ ਉੱਤੇ, ਦਸ ਜਾਂ ਹੋਵੇ ਪੰਜ ਹੋਵੇ, ਫਿਰ ਬੰਦਾ ਅਗਲੇ ਅੱਗੇ ਵੇਚ ਸਕਦਾ, ਉਹਨੂੰ ਹਿਸਾਬ ਨਾਲ ਵੇਚ ਲੈਂਦਾ ਬੰਦਾ।
ਠੀਕ ਹੈ ਜੀ, ਲਗਾਤਾਰ ਤਸਵੀਰਾਂ ਹੀ ਤੁਸੀਂ ਵੇਖ ਰਹੇ ਹੋ। ਅਸੀਂ ਤੁਹਾਡੇ ਨਾਲ ਗੱਲ ਕਰਵਾਈ, ਵੱਖ-ਵੱਖ ਲੋਕਾਂ ਦੇ ਨਾਲ ਗੱਲ ਕਰਾਈ ਹੈ, ਇੱਥੇ ਜਿਹੜੇ ਸਬਜ਼ੀ ਖਰੀਦਣ ਵਾਲਿਆਂ ਨਾਲ ਗੱਲ ਕਰਾਈ ਹੈ, ਦੁਕਾਨਦਾਰ ਨਾਲ ਗੱਲ ਕਰਾਈ ਹੈ। ਕਿਤੇ ਨਾ ਕਿਤੇ ਵਾਧੇ ਰੇਟਾਂ ਤੋਂ ਲੋਕ ਪਰੇਸ਼ਾਨ ਨੇ, ਲੋਕਾਂ ਦੀ ਜੇਬ ਉੱਤੇ ਕਿਤੇ ਨਾ ਕਿਤੇ ਵੱਡਾ ਡਾਕਾ ਵੱਜਦਾ ਨਜ਼ਰ ਆਉਂਦਾ। ਨਾਲ ਨਾਲ ਕਿਤੇ ਨਾ ਕਿਤੇ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਸਰਕਾਰ ਨੂੰ ਇਹਨਾਂ ਸਬਜ਼ੀਆਂ ਦੇ ਰੇਟ ਤੈਅ ਕਰਨੇ ਚਾਹੀਦੀ ਆ ਕਿ ਜਿਸ ਤਰੀਕੇ ਨਾਲ ਕਿਸਾਨ ਦੀ ਜਦੋਂ ਸਬਜ਼ੀ ਆਉਂਦੀ ਹੈ ਤਾਂ ਘੱਟ ਰੇਟਾਂ ਤੇ ਵਿਕਦੀ ਹੈ, ਪਰ ਜਦੋਂ ਸਟੋਰਾਂ ਦੀ ਸਬਜ਼ੀ ਆਉਂਦੀ ਹੈ ਤੇ ਮਹਿੰਗੇ ਭਾਅ ਤੇ ਵਿਕਦੀ ਹੈ ਤੇ ਖਾਸਾ ਜਿਹੜਾ ਲੋਕਾਂ ਨੂੰ ਨੁਕਸਾਨ ਹੁੰਦਾ ਹੈ। ਪਰ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਦਸ ਐਮ ਨਿਊਜ਼ ਦੇ ਨਾਲ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।